ਸਿੱਖਾਂ ਨੂੰ ਅੱਤਵਾਦੀ ਬਣਾ ਕੇ ਹਿੰਦੁਸਤਾਨ 'ਚ ਵੋਟਾਂ ਕਿੰਨਾ ਲਈਆਂ? ਇਹਨਾਂ ਨੇ ਲਈਆਂ। ਸਿੱਖਿਆ ਸਾਨੂੰ ਦੇਣ ਦੇ, ਅਸੀਂ ਕਿਤੇ ਵੀ ਨਹੀਂ ਲਈਆਂ।
ਏਦਾਂ ਭੰਡਦੇ ਨੇ ਜਿੱਦਾਂ ਸਾਰੇ ਸਿੱਖ ਹੀ ਖਾਲਿਸਤਾਨੀ ਤੇ ਟੈਰਰਿਸਟ ਨੇ ਤੇ ਅੱਤਵਾਦੀ ਨੇ। ਸਪੀਕਰ ਸਾਹਿਬ,
ਸਿੱਖਾਂ ਨੂੰ ਅੱਤਵਾਦੀ ਬਣਾ ਕੇ ਹਿੰਦੁਸਤਾਨ 'ਚ ਵੋਟਾਂ ਕਿੰਨਾ ਲਈਆਂ? ਇਹਨਾਂ ਨੇ ਲਈਆਂ।
ਸਪੀਕਰ ਸਾਹਿਬ, ਗੱਲ ਇਹ, ਇੱਕ ਮਿੰਟ ਜੀ, ਧਾਲੀਵਾਲ ਜੀ, ਕਿਉਂ ਕਰ ਰਹੇ ਹੋ ਤੁਸੀਂ?
ਸਰ, ਜੋ ਕੀਤਾ ਉਹ ਤੇ ਕਹੋ। ਸਰ, ਮੇਰੀ ਗੱਲ ਤਾਂ ਸੁਣੋ, ਦੂਜੀ ਗੱਲ ਵੀ ਕਹੋ।
ਸਪੀਕਰ ਸਾਹਿਬ, ਮੌੜ ਬੰਬ ਬਲਾਸਟ ਵਿੱਚ ਨਾ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਤੋਂ ਪਹਿਲਾਂ ਸੱਤ ਬੇਗੁਨਾਹ ਲੋਕ ਮਾਰੇ ਗਏ ਸੀ, ਛੋਟੇ ਛੋਟੇ ਬੱਚੇ ਮਾਰੇ ਗਏ। ਸਪੀਕਰ ਸਾਹਿਬ, ਸਾਡੇ ਐਮਐਲਏ ਸੀ ਇੱਥੇ ਜਗਦੇਵ ਸਿੰਘ ਕਮਾਲੂ, ਪੰਜੇ ਸਾਲ ਰੌਲਾ ਪਾਉਂਦੇ ਰਹੇ, ਇੱਕ ਬੰਦੇ ਦੀ ਅਰੈਸਟ ਨਹੀਂ ਹੋਈ ਹਲੇ ਤੱਕ, ਨਾਟ ਇਵਨ ਵਨ। ਤਿੰਨ ਬੰਦੇ ਨਾਮਜ਼ਦ ਹੋਏ ਔਰ ਉਹਦੇ ਚ ਆਰਡੀਐਕਸ ਵਰਤੀ ਗਈ। ਸਪੀਕਰ ਸਾਹਿਬ, ਮਾੜਾ ਜਿਹਾ ਡਰੋਨ ਆ ਜਾਏ ਨਾ ਪਾਕਿਸਤਾਨ ਦੇ ਬਾਰਡਰ ਤੋਂ, ਡੀਜੀਪੀ ਸਾਹਿਬ ਤੇ ਸਾਰੀ ਪੁਲਿਸ ਪ੍ਰੈਸ ਕਾਨਫਰੰਸ ਕਰਦੀ ਆ, ਅੱਤਵਾਦ ਆ ਗਿਆ punjab ਦੇ ਵਿੱਚ, ਔਰ ਉਹਦੇ ਚ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ, ਉਹਨਾਂ ਤੇ ਯੁਆਪਾ ਲਾਈ ਜਾਂਦੀ ਆ, ਉਹਨਾਂ ਨੂੰ ਖਾਲਿਸਤਾਨੀ ਕਹਿ ਕੇ ਬਦਨਾਮ ਕੀਤਾ ਜਾਂਦਾ। ਕਿਸ ਨੇ ਕੀਤਾ ਆਰਡੀਐਕਸ ਦਾ ਬਲਾਸਟ? ਕੋਈ ਆਰਡੀਐਕਸ ਛੋਟਾ ਮੋਟਾ ਕੱਟਾ ਤਾਂ ਲਿਆ ਮੰਨ ਸਕਦੇ, ਲਿਆ ਸਕਦੇ, ਆਰਡੀਐਕਸ ਲਿਆ ਸਕਦਾ? This was a internal terrorist crime. ਔਰ ਡੇਰਾ ਸੱਚਾ ਸੌਦਾ ਦੇ ਸਾਧ ਦੇ ਵਰਕਸ਼ਾਪ ਦੇ ਅੰਦਰ ਉਹ ਗੱਡੀ ਆਰਡੀਐਕਸ ਜਿਹੜੀ ਆ ਉਹ ਤਿਆਰ ਕੀਤੀ ਗਈ ਸਪੀਕਰ ਸਾਹਿਬ, ਔਰ ਉਹਦੇ ਚ ਅੱਜ ਤੱਕ ਕਿਸੇ ਨੈਸ਼ਨਲ ਏਜੰਸੀ ਨੇ ਨੋਟਿਸ ਨਹੀਂ ਲਿਆ। ਨਾਰਮਲ ਕੋਰਸ ਵਿੱਚ ਛੋਟੇ ਜਿਹੇ ਬਲਾਸਟ ਵਿੱਚ ਭੱਜੀ ਆਉਂਦੀ ਐਨਆਈਏ, ਇਹਦੇ ਚ ਕੋਈ ਐਨਆਈਏ ਨਹੀਂ ਕੀਤੀ। ਤਿੰਨ ਬੰਦੇ ਨਾਮਜ਼ਦ ਕੀਤੇ, ਅੱਜ ਤੱਕ ਕੋਈ ਬੰਦਾ ਨਹੀਂ ਫੜਿਆ। ਸੱਤ ਬੇਗੁਨਾਹ ਬੰਦੇ ਮਾਰੇ ਗਏ। Is that good terrorism? ਜਿਹੜਾ ਇੱਥੇ ਕੋਈ ਕਰਦੇ ਨੇ, ਸਿੱਖ ਕਹਿੰਦੇ ਨੇ ਉਹਨੂੰ ਤਾਂ ਬਹੁਤ ਸਾਰੇ ਨੈਸ਼ਨਲ ਪ੍ਰੈਸ, ਨੈਸ਼ਨਲ ਟੈਲੀਵਿਜ਼ਨਸ ਏਦਾਂ ਭੰਡਦੇ ਨੇ ਜਿੱਦਾਂ ਸਾਰੇ ਸਿੱਖ ਹੀ ਖਾਲਿਸਤਾਨੀ ਤੇ ਟੈਰਰਿਸਟ ਨੇ ਤੇ ਅੱਤਵਾਦੀ ਨੇ। ਸਪੀਕਰ ਸਾਹਿਬ, ਤੇ ਜਿਨ੍ਹਾਂ ਨੇ ਕੀਤਾ, ਜਿਨ੍ਹਾਂ ਦੇ ਖਿਲਾਫ ਸਬੂਤ ਆ, ਉਹਨਾਂ ਦੇ ਖਿਲਾਫ। ਔਰ ਇੱਕ ਸਾਲ ਹੋ ਗਿਆ, ਔਰ ਮੇਰੇ ਖਿਆਲ ਗਲਤ ਨਾ, ਮੈਂ ਤਾਂ ਗਿਆ ਸੀ ਐਜ਼ ਲੀਡਰ ਆਫ ਆਪੋਜੀਸ਼ਨ, ਮੌਕੇ ਤੇ ਪੀੜਤਾਂ ਨੂੰ ਮਿਲਿਆ ਸੀ। I am quite sure ਕਿ ਭਗਵੰਤ ਸਿੰਘ ਮਾਨ ਵੀ ਮੌੜ ਵਾਲੇ ਬੰਬ blast ਦੇ ਪੀੜਤਾਂ ਨੂੰ ਜ਼ਰੂਰ ਮਿਲੇ ਹੋਣਗੇ speaker Sahib.
Thank you, thank you Khaira Sahib, thank you, thank you, thank you ਜੀ।
ਔਰ ਇਸੇ ਤਰ੍ਹਾਂ ਸਪੀਕਰ ਸਾਹਿਬ, ਜਿਹੜਾ ਇਹ ਸਾਰਾ ਇਹ ਜਿਹੜਾ
ਹੋ ਗਿਆ ਜੀ, ਟਾਈਮ ਹੋ ਗਿਆ। ਕਰ ਲਓ, ਕਰ ਲਓ, ਹਾਂਜੀ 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 ਕਰੋ।
ਸਪੀਕਰ ਸਾਹਿਬ, ਗੱਲ ਇਹ, ਇੱਕ ਮਿੰਟ ਜੀ, ਧਾਲੀਵਾਲ ਜੀ, ਕਿਉਂ ਕਰ ਰਹੇ ਹੋ ਤੁਸੀਂ?
ਹਾਂਜੀ,
ਸਪੀਕਰ ਸਾਹਿਬ, ਬਾਅਦ ਚ ਬੋਲਿਓ, ਦੇ ਦਿਓ। ਸਪੀਕਰ ਸਾਹਿਬ, ਜਿਹੜੀਆਂ ਬੇਅਦ ਜਿਹੜੀਆਂ ਬੇਅਦਬੀਆਂ ਹੋਈਆਂ ਨਾ।
ਧਾ- ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਇੱਕ ਮਿੰਟ ਰੁਕੋ, ਧਾਲੀਵਾਲ ਸਾਹਿਬ।
ਦੋ ਮਿੰਟ ਲੈ
ਹਾਂਜੀ।
ਸਰ। ਮੈਂ ਖਹਿਰਾ ਸਾਹਿਬ ਨੇ ਖੇਤੀਬਾੜੀ ਬਾਰੇ ਵੀ ਗੱਲ ਕੀਤੀ, ਜਿਹੜੀ ਆਖਰੀ ਗੱਲ ਕੀਤੀ ਇਹਨਾਂ ਨੇ। ਇੱਕ ਤਾਂ ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਨਾਬ, ਜਿਸ ਜਿਸ ਪਾਰਟੀ ਦੇ ਵਿੱਚ ਇਸ ਵੇਲੇ ਤੁਸੀਂ ਕੰਮ ਕਰ ਰਹੇ ਹੋ, congress ਪਾਰਟੀ, ਉਹਦੀ ਪਿਛਲੇ ਪੰਜ ਸਾਲ congress ਦੀ ਸਰਕਾਰ ਰਹੀ ਹੈ, ਕੈਪਟਨ ਅਮਰਿੰਦਰ ਸਿੰਘ ਹੋਣੀ ਤੇ ਚੰਨੀ ਸਾਹਿਬ। ਸਾਹਿਬ, ਸੁਣ ਤੇ ਲਓ, ਸੁਣ ਤੇ ਲਓ ਨਾ।
ਸਰ ਜੋ ਕੀਤਾ ਉਹ ਤੇ ਕਹੋ। ਸਰ, ਮੇਰੀ ਗੱਲ ਤਾਂ ਸੁਣੋ, ਦੂਜੀ ਗੱਲ ਵੀ ਕਹੋ। ਸਰ ਜੀ, ਸਰ ਜੀ, ਸਰ ਜੀ, ਮੈਂ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਸਪੀਕਰ ਸਾਹਿਬ, ਸਿੱਖਾਂ ਨੂੰ ਸਿੱਖਾਂ ਨੂੰ ਅੱਤਵਾਦੀ ਬਣਾ ਕੇ ਹਿੰਦੁਸਤਾਨ 'ਚ ਵੋਟਾਂ ਕਿੰਨਾ ਲਈਆਂ?
ਤੁਸੀਂ ਚੇਅਰ ਐਡਰੈਸ ਕਰੋ ਮੰਤਰੀ ਸਾਹਿਬ।
ਇਹਨਾਂ ਨੇ ਲਈਆਂ। ਸਿੱਖਿਆ ਸਾਨੂੰ ਦੇਣ ਦੇ, ਅਸੀਂ ਕਿਤੇ ਵੀ ਨਹੀਂ ਲਈਆਂ। ਅਸੀਂ ਸਪੀਕਰ ਸਾਹਿਬ ਕਦੀ ਵੀ, ਸਾਡੇ ਸੀਐਮ ਸਾਹਿਬ ਨੇ ਕਦੀ ਵੀ ਸਿੱਖਾਂ ਨੂੰ ਅੱਤਵਾਦੀ ਕਦੀ ਵੀ ਕੁਛ ਨਹੀਂ ਕਿਹਾ। ਜਦੋਂ ਕਿਹਾ, ਆ ਸਾਹਮਣੇ ਬੈਠੇ ਇਹਨਾਂ ਨੇ ਕਿਹਾ, ਇਹਨਾਂ ਵੋਟਾਂ ਲਈਆਂ।
Thank you, thank you.
ਸੋ ਇਹ ਜਿਹੜੀ ਤੁਸੀਂ ਸਿੱਖਿਆ ਦਿੰਦੇ ਹੋ, ਅੱਛਾ ਭਾਸ਼ਣ ਦਿੰਦੇ ਹੋ, ਇਹਨਾਂ ਨੂੰ ਦਿਓ ਮਹਾਰਾਜ, ਆਪਣੇ ਨੂੰ ਦਿਓ।
ਨੇਸ਼ਨ ਨੂੰ ਕਹਿ ਰਿਹਾ, ਜਿਹੜੇ ਬਦਨਾਮ ਸਾਨੂੰ ਉਤਲੇ ਕਰਦੇ ਨੇ ਦਿੱਲੀ ਵਾਲੇ ਤੇ ਇਲੈਕਟ੍ਰੋਨਿਕ ਮੀਡੀਆ ਤੇ ਦਿੱਲੀ ਦੀਆਂ ਪਾਰਟੀਆਂ, ਤੁਹਾਨੂੰ ਨਹੀਂ।
ਮੈਂ ਤੁਹਾਨੂੰ ਇਹੀ ਕਹਿ ਰਿਹਾ, ਬਦਨਾਮ ਕਰਦੇ ਵਿੱਚ ਤੁਹਾਡੀ ਪਾਰਟੀ congress ਸ਼ਾਮਲ ਆ, ਤੁਹਾਡੀ ਪਾਰਟੀ ਸ਼ਾਮਲ ਆ ਸਰ, ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਇਹਨਾਂ ਦੀ ਪਾਰਟੀ ਸ਼ਾਮਲ ਆ।
ਬੈਠੋ, ਬੈਠ, ਠੀਕ ਹੈ ਜੀ, ਠੀਕ ਹੈ ਮੰਤਰੀ ਸਾਹਿਬ।
ਹਾਂ, ਇਹਨਾਂ ਨੂੰ ਕਹੋ ਦਾ ਜਵਾਬ ਦੇਣ।
Thank you, thank you, thank you, thank you,
ਇੱਥੋਂ ਨਿਕਲ ਕੇ ਇੱਥੋਂ ਨਿਕਲ ਕੇ ਟਵਿੱਟਰ ਤੇ ਗੱਲ ਕਹਿ ਦਿਓ ਆਪਣੀ ਜਿਹੜੀ ਗੱਲ ਕਹਿਣੀ। ਸਪੀਕਰ ਸਾਹਿਬ, ਮੈਂ ਕਹਿਣਾ ਚਾਹੁੰਦਾ ਤੁਹਾਨੂੰ ਕਿ ਜਿਹੜਾ ਇਹ ਸਾਰਾ ਪੁਆੜਾ ਪਿਆ ਨਾ ਜੀ, ਜਿਹੜਾ ਬੇਅਦਬੀਆਂ ਦਾ, ਇਹ ਕਿਤੇ ਐਵੇਂ ਪੈ ਗਿਆ ਤੁਰੇ ਜਾਂਦੇ ਜੀ?
ਤੁਹਾਡਾ ਹੋ ਗਿਆ ਖਹਿਰਾ ਸਾਹਿਬ,
ਸਪੀਕਰ ਸਾਹਿਬ, ਦੋ ਹਜ਼ਾਰ ਲਾਸਟ ਚੀਜ਼, look at this issue ਜੀ ਬਰਨਿੰਗ। ਦੋ ਹਜ਼ਾਰ ਸੱਤ ਵਿੱਚ ਜਦੋਂ ਸਲਾਬਤਪੁਰੇ ਵਿੱਚ ਡੇਰਾ ਸੱਚਾ ਸੌਦਾ ਨੇ, ਸਪੀਕਰ, ਡਿਪਟੀ ਸਪੀਕਰ ਸਾਹਿਬ, ਮੇਰਾ ਟਾਈਮ, ਆਈਲ ਬੀ ਗ੍ਰੇਟਫੁਲ ਜੀ, ਇੱਕ ਇੱਕ ਅੱਧਾ ਮਿੰਟ ਦੇ ਦਿਓ ਤੁਹਾਡੇ ਚ ਕੋਈ ਦਿੱਕਤ।
ਤੁਹਾਡਾ ਟਾਈਮ ਉੱਪਰ ਹੋ ਗਿਆ ਜੀ, ਚਾਰ ਮਿੰਟ ਉੱਪਰ ਹੋ ਗਏ। ਦੇ ਸਕਦਾ ਜੀ ਕੋਈ ਮੈਂਬਰ ਸਾਹਿਬਾਨ ਇੱਧਰੋਂ ਟਾਈਮ ਦੱਸੋ।
ਦਸ ਦਸ ਦਿਓ ਜੀ, ਕੋਈ ਬੋਲੂ ਕਹਦੇ ਹੱਥ ਖੜਾ ਕਰ ਦੇ।
ਇੱਕ ਮਿੰਟ।
ਉਹ ਕਹਿ ਰਹੇ ਨੇ ਜੀ।
ਨਹੀਂ ਦੇ ਰਹੇ।
ਡਿਪਟੀ ਸਪੀਕਰ ਸਾਹਿਬ, ਜਿਹੜਾ ਡੇਰਾ ਸੱਚਾ ਸੌਦਾ ਦਾ ਬੇਅਦਬੀਆਂ ਦਾ ਵਿਵਾਦ ਉੱਠਿਆ ਨਾ, ਇਹ ਦੋ ਹਜ਼ਾਰ ਸੱਤ ਵਿੱਚ ਜਦੋਂ ਸਲਾਬਤਪੁਰਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪੋਸ਼ਾਕ ਪਾਈ, ਉੱਥੇ ਪਵਾੜੇ ਦੀ ਜੜ ਆ। ਔਰ ਦੋ ਹਜ਼ਾਰ ਬਾਰਾਂ ਦੀ ਇਲੈਕਸ਼ਨ ਤੋਂ ਪਹਿਲਾਂ ਜਦੋਂ ਚਲਾਨ ਪੇਸ਼ ਹੋਣਾ ਸੀ ਦੋ ਸੌ ਪਚਾਨਵੇਂ ਤੇ ਇੱਕ ਸੌ ਤਰਵੰਜਾ ਏ ਦਾ, ਉਸ ਦੇ ਸਾਧ ਦੇ ਖਿਲਾਫ ਬਠਿੰਡਾ ਸੈਸ਼ਨ ਕੋਰਟ 'ਚ, ਦੁੱਖ ਨਾਲ ਕਹਿਣਾ ਪੈਂਦਾ ਕਿ ਸਾਡੇ ਸਾਥੀਆਂ ਦੀ ਸਰਕਾਰ ਨੇ, ਉਸ ਵੇਲੇ ਮਗਰਲੀ ਸਰਕਾਰ ਨੇ ਚਲਾਨ ਤਾਂ ਪੇਸ਼ ਕੀ ਕਰਨਾ ਸੀ, ਕੈਂਸਲੇਸ਼ਨ ਰਿਪੋਰਟ ਫਾਈਲ ਕਰ ਦਿੱਤੀ। ਉਸ ਕੈਂਸਲੇਸ਼ਨ ਦੀ ਰਿਪੋਰਟ ਦੇ ਆਧਾਰ ਦੇ ਉੱਤੇ ਉਸ ਡੇਰਾ ਸੱਚਾ ਸੌਦਾ ਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ ਡਿਸਚਾਰਜ ਕੀਤਾ ਗਿਆ ਜੀ, ਤੇ ਦਸ ਮਹੀਨਿਆਂ ਬਾਅਦ ਬੇਅਦਬੀਆਂ ਸ਼ੁਰੂ ਹੋ ਗਈਆਂ ਸਪੀਕਰ ਸਾਹਿਬ, ਔਰ ਬੁਰਜ ਜਵਾਹਰ ਸਿੰਘ ਵਾਲੇ ਔਰ ਹੋਰ ਜਿਹੜੀਆਂ ਬਰਗਾੜੀ ਵਗੈਰਾ ਸਾਰੀਆਂ ਉੱਥੋਂ ਸਪੀਕਰ ਸਾਹਿਬ ਸਾਰਾ ਔਰ ਬਹਿਬਲ ਕਲਾਂ ਦੇ ਵਿੱਚ ਕਤਲ ਹੋ ਗਏ।
ਸਰਦਾਰ ਮਨਪ੍ਰੀਤ ਸਿੰਘ ਇਆਲੀ ਸਾਹਿਬ,
ਸੋ ਜਿਹਨਾਂ ਲੋਕਾਂ ਨੇ punjab ਦਾ ਮਾਹੌਲ ਕੀਤਾ।
Thank you ਜੀ, thank you. Coffee time ਹੋ ਗਿਆ ਤੁਹਾਡਾ, ਪੰਜ ਮਿੰਟ ਉੱਪਰ ਹੋ ਗਏ ਤੁਹਾਡੇ।